ਸਰੀਰ ਦੇਖਿਓ, ਕਮ ਦੇਖਿਓ ਦੂਜੇ ਪਾਸੇ। ਲੈ ਵੀ ਮੇਚੀ, ਹੁਣ ਤਾਂ ਕੰਮ ਕਰਨਾ ਪੈਣਾ, ਹੁਣ ਤਾਂ ਮਿਹਨਤ ਦੇ ਨਾਲ, ਤਕਨੀਕ ਦੇ ਨਾਲ ਜੱਫੇ ਲਾਉਣੇ ਪੈਣੇ ਆ, ਕਿਉਂਕਿ 20 ਨੰਬਰਾਂ ਤੇ ਇਹ ਹਾਰ ਜਿੱਤ ਹੋ ਜਾਣੀ ਹੈ। ਸੋ ਪਹਿਲਾ ਸੈਮੀਫਾਈਨਲ ਮੁਕਾਬਲਾ ਮੈਦਾਨ ਦੇ ਵਿੱਚ ਹੈ। ਆਹ ਦੂਜੇ ਪਾਸੇ ਵੀ ਸੰਧਵਾਂ ਵਾਲਾ, ਆਹ ਦੇਖਦੇ ਆ ਧਰਤੀ ਮਾਤਾ ਨੂੰ ਟੇਕਿਆ ਮੱਥਾ, ਤਿੰਨੇ ਜਾਫੀ ਵੀ ਤਿਆਰ ਬਰ ਤਿਆਰ ਹੈ। ਤੇ ਪਹਿਲਾ ਨੰਬਰ ਕਹਿੰਦੇ ਉਧਰਲੇ ਪਾਸੇ ਵੀ ਕਹਿੰਦੇ ਸੰਧਵਾਂ ਵਾਲਾ ਆਪਣੀ ਟੀਮ ਲਈ ਸ਼ਾਨਦਾਰ ਆਹ ਨੰਬਰ ਲੈ ਕੇ ਵਾਪਸ ਆਉਂਦਾ ਹੋਇਆ। ਹੱਥਾਂ ਨੂੰ ਲਾਈ ਆ ਕਲੀ, ਵਾਹਿਗੁਰੂ ਕਰੇ ਭਲੀ, ਉੱਚਾ ਲੰਮਾ ਕੱਦ ਕਾਠ ਹੈ। ਸਾਹਮਣੇ ਚਾਰੇ ਜਾਫੀ ਵੀ ਮੈਦਾਨ ਦੇ ਵਿੱਚ ਇਸ ਸਮੇਂ ਤਿਆਰ ਬਰ ਤਿਆਰ ਹੈ। ਜ਼ੋਰ ਤੇ ਜਵਾਨੀ ਕਹਿੰਦੇ ਉਮਰਾਂ ਦੀ ਖੇਡ ਹੈ, ਇਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲਾ ਭੇੜ ਹੈ। ਅੱਜ ਤਾਂ ਵਾਕਈ ਬੱਬਰ ਸ਼ੇਰਾਂ ਦੇ ਮੁਕਾਬਲੇ ਹੈ। ਸਾਹਮਣੇ ਗੱਭਰੂ ਦੀ ਪਾਈ ਹੋਈ ਰੇਡ ਹੈ, ਜ਼ੋਰ ਜਵਾਨੀ ਦੇ ਮੁਕਾਬਲਾ ਹੈ ਕਿ ਜ਼ੋਰ ਤੇ ਜਵਾਨੀ ਦਾ ਨਹੀਂ ਮਾਣ ਕਰੀਦਾ, ਆਹ ਸੱਪਾਂ ਦੀਆਂ ਸਿਰੀਆਂ ਤੇ ਨਹੀਂ ਪੈਰ ਧਰੀਦਾ। ਆਹ ਬਹੁਤ ਹੀ ਵਧੀਆ ਮਾਰਸ਼ਲ ਦਾ ਇਸ਼ਾਰਾ ਹੈ ਕਿ ਇਸ ਸਮੇਂ ਕਾਕੇ ਨੂੰ ਹਲਕਾ ਜਿਹਾ ਟੱਚ ਲੱਗ ਗਿਆ। ਨੰਬਰ ਕਹਿੰਦੇ ਸੰਧਵਾਂ ਦੇ ਰੇਡਰ ਦੇ ਹਿੱਸੇ ਜੁੜ ਚੁੱਕਾ ਹੈ। ਸਾਹਮਣੇ ਗੱਭਰੂ ਦੀ ਪਾਈ ਹੋਈ ਰੇਡ ਹੈ ਕਿ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਸੱਪਾਂ ਦੀਆਂ ਸਿਰੀਆਂ ਤੇ ਨਹੀਂ ਪੈਰ ਧਰੀਦਾ। ਹੁੰਦੇ ਨੇ ਬੇਗਾਨੇ ਪੁੱਤ ਪਰੇ ਤੋਂ ਪਰੇ, ਆ ਸਾਡੇ ਬਾਰੇ ਰੱਖੀਂ ਨਾ ਤੂੰ ਦਿਲ 'ਚ ਭੁਲੇਖਾ। ਆ ਰੋਲ ਦਿੱਤੇ ਅਸੀਂ ਕਹਿੰਦੇ ਖਰੇ ਤੋਂ ਖਰੇ। ਜੇਜੀ ਬੈਂਸ ਦਾ ਗਾਇਆ ਹੋਇਆ ਗੀਤ, ਬਿੱਲਾ ਕੌਲਗੜੀਏ ਦਾ ਲਿਖਿਆ ਹੋਇਆ ਗੀਤ ਕਿ ਸਾਡੇ ਬਾਰੇ ਰੱਖੀਂ ਨਾ ਤੂੰ ਦਿਲ 'ਚ ਭੁਲੇਖਾ। ਆ ਰੋਲ ਦਿੱਤੇ ਅਸੀਂ ਕਹਿੰਦੇ ਖਰੇ ਤੋਂ ਖਰੇ। ਆ ਖਰੇ ਤੋਂ ਖਰਾ ਮੁਕਾਬਲਾ ਹੈ। ਆ ਕਾਕਾ ਆ ਸਿਰੇ ਦੇ ਜੱਫੇ ਭਰਦਾ ਹੈ। ਅੱਜ ਸਿਰੇ ਦੇ, ਅੱਜ ਪਿਆਰ ਨਾਲ ਭਲਵਾਨਾਂ ਵਾਲਾ ਦਾਅ ਘੱਟ ਮਾਰਨਾ ਹੈ। ਹੁਣ ਤਾਂ ਕਬੱਡੀ ਵਾਲਾ ਕੰਮ ਕਰਕੇ ਦਿਖਾ ਲੈਣਾ ਹੈ ਕਿ ਇਹਦੇ ਸੱਟ ਚੋਟ ਨਾ ਲੱਗੇ, ਸਾਫ਼ ਆਪਾਂ ਖੇਡ ਖੇਡਣੀ ਹੈ। ਬਹੁਤ ਵਧੀਆ ਮੁਕਾਬਲਾ ਦੋਨਾਂ ਟੀਮਾਂ ਵਿਚਕਾਰ। ਤੇ ਸਾਹਮਣੇ ਦੇਖਦੇ ਹਾਂ ਕਿ ਗੋਲੀਆਂ ਵਾਲੇ ਗੱਭਰੂ ਦੀ ਪਾਈ ਹੋਈ ਰੇਡ ਤੇ ਹੁਣ ਤਿੰਨੇ ਜਾਫੀ ਮੈਦਾਨ ਦੇ ਵਿੱਚ, ਸੰਧਵਾਂ ਵਾਲੇ ਵੀ ਤਿਆਰ ਬਰ ਤਿਆਰ ਹੈ। ਪਰਲੀ ਕੰਨੀ ਵਿੱਚ ਹੱਥ ਕਰਾਰੇ ਕਰਨੇ ਪੈਣੇ ਐ, ਹੌਸਲੇ ਬੁਲੰਦ ਹੋਣੇ ਐ। ਸਾਹਮਣੇ ਦੇਖਦੇ ਹਾਂ ਕਿ ਤਿੰਨੇ ਜਾਫੀ ਵੀ ਆਹ ਗੋਲੀਆਂ ਦੇ ਇਸ ਸਮੇਂ ਬਿਲਕੁਲ ਤਿਆਰ ਬਰ ਤਿਆਰ ਹੈ। ਧਰਤੀ ਮਾਤਾ ਨੂੰ ਟੇਕਿਆ ਮੱਥਾ, ਸੱਜੇ ਪੱਟ ਤੇ 12-13 ਮਾਰੀਆਂ ਥਾਪੀਆਂ। ਕਿ ਇਸ ਸਮੇਂ ਤਿੰਨੇ ਜਾਫੀ ਵੀ ਤਿਆਰ ਬਰ ਤਿਆਰ ਹੈ ਕਿ ਜਿਹੜੇ ਮੋਢਿਆਂ ਉੱਤੋਂ ਦੀ ਸੀ ਥੁੱਕਦੇ, ਉਹ ਮੁੱਠੀਆਂ 'ਚ ਮੀਚੇ ਹੋਏ ਐ। ਆ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ। ਅੱਜ ਤਾਂ ਰਿਕਾਰਡ ਬੋਲਦੇ ਐ। ਕੀਤੀ ਮਿਹਨਤ ਅੱਜ ਮੈਦਾਨ ਦੇ ਵਿੱਚ, ਗੋਲੀਆਂ ਦੇ ਇਸ ਖੇਡ ਮੈਦਾਨ ਦੇ ਵਿੱਚ। ਤੇ ਸਾਹਮਣੇ ਬਾਈ ਮੂਵ ਸਪਰੇ ਵੀ ਮੈਦਾਨ 'ਚ ਭੇਜ ਦਿਓ ਤੇ ਅਗਲੀਆਂ ਦੋਨੋਂ ਟੀਮਾਂ ਤਿਆਰੀ ਕਰ ਲਓ, ਖਾਨਪੁਰ ਤੇ ਮੌਲਾ। ਇਹ ਦੋਨੋਂ ਟੀਮਾਂ ਸੈਮੀਫਾਈਨਲ ਦੀਆਂ, ਇਹ ਵੀ ਤਿਆਰ ਬਰ ਤਿਆਰ ਹੋ ਜਾਓ। ਇੱਧਰ ਵੀ ਚਾਰੇ ਜਾਫੀ ਇਸ ਸਮੇਂ ਸੰਧਵਾਂ ਦੇ ਤੇ ਇੱਧਰ ਕਿ ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਅੱਜ ਬੱਲੇ ਬੱਲੇ ਕਰਾਈ ਜਾਂਦੇ ਆ ਤੇ ਨੰਬਰ ਗੋਲੀਆਂ ਦੀ ਟੀਮ ਲਈ ਸ਼ਾਨਦਾਰ ਗੱਭਰੂ ਲੈ ਕੇ ਵਾਪਸ ਜਾਂਦਾ ਹੋਇਆ। ਸਾਹਮਣੇ ਵੀ ਚਾਰੇ ਜਾਫੀ ਇਸ ਸਮੇਂ ਆ ਤਿਆਰ ਬਰ ਤਿਆਰ ਹੈ, ਪਰ ਹਵਾ ਹੋ ਗਿਆ ਗੱਭਰੂ। ਇਸ ਸਮੇਂ ਨੰਬਰ ਸੰਧਵਾਂ ਦਾ ਰੇਡਰ ਵੀ ਆਪਣੀ ਟੀਮ ਲਈ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ। ਚੱਲ ਵੀ ਸਾਹਮਣੇ ਗੱਭਰੂਆ, ਪਾ ਕਬੱਡੀ। ਸਾਹਮਣੇ ਦੇਖਦੇ ਹਾਂ ਕਿ ਚਾਰ ਜਾਫੀ ਵੀ ਮਾਰਦੇ ਪੱਟਾਂ ਤੇ ਥਾਪੀਆਂ। ਕਿਹੜਾ ਗੱਭਰੂ ਨੌਜਵਾਨ ਇਸ ਸਮੇਂ ਆ ਜੱਫਾ ਭਰਨ ਦੀ ਕੋਸ਼ਿਸ਼ ਕਰਦਾ ਹੈ। ਚਾਰੇ ਜਾਫੀ ਵੀ ਤਿਆਰ ਬਰ ਤਿਆਰ ਹੈ ਕਿ ਕਲਯੁੱਗ ਵਿੱਚ ਬੰਦਾ ਚੈਂਟ ਹੋਣਾ ਚਾਹੀਦਾ, ਕਬੱਡੀ ਦੇ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ। ਘਰ ਦੀ ਲੜਾਈ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ। ਭੇਡੂਆਂ ਦੀਆਂ ਤਾਂ ਯਾਰੋ ਟੱਕਰਾਂ ਹੀ ਹੁੰਦੀਆਂ, ਆ ਸਿੰਗ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ। ਅੱਜ ਤਾਂ ਕੁੰਡੀਆਂ ਦੇ ਸਿੰਗ ਫਸਣ ਵਾਲਾ ਆ ਮੁਕਾਬਲਾ ਸਾਹਮਣੇ ਦੇਖਦੇ ਹਾਂ ਕਿ ਗੱਭਰੂ ਨੌਜਵਾਨ ਐਸ ਸਮੇਂ ਆ ਜਾਫੀ ਜੱਫਾ ਨਹੀਂ ਲਾ ਸਕਿਆ, ਪਰ ਰੇਡਰ ਕਹਿੰਦੇ ਸੰਧਵਾਂ ਵਾਲਾ ਆਪਣੀ ਟੀਮ ਲਈ ਸ਼ਾਨਦਾਰ ਨੰਬਰ ਲੈ ਕੇ। ਪਿਆਰ ਨਾਲ ਬਸ, ਕੋਈ ਗੱਲ ਨਹੀਂ। ਪਿਆਰ ਨਾਲ, ਪਿਆਰ ਨਾਲ ਮੇਰੇ ਵੀਰ, ਪਿਆਰ ਨਾਲ। ਕਿਸੇ ਖਿਡਾਰੀ ਦੇ ਕੋਈ ਸੱਟ ਚੋਟ ਨਾ ਲਾਇਓ। ਰੋਜ਼ ਖਿਡਾਰੀ ਕਬੱਡੀ ਖੇਡਦੇ ਆ, ਹੀਰੇ ਆ ਕਬੱਡੀ ਦੇ। ਆ ਮੂਵ ਸਪਰੇ ਦਿਓ ਜੀ ਉੱਧਰ। ਗੱਭਰੂ ਗੋਲੀਆਂ ਵਾਲਾ ਬੱਬਰ ਸ਼ੇਰ ਆਪਣੀ ਟੀਮ ਲਈ ਸ਼ਾਨਦਾਰ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ। ਇੱਧਰ ਮਾਰੀਆਂ ਸੱਜੇ ਪੱਟ ਤੇ 12-13 ਥਾਪੀਆਂ। ਆਹ ਤਿੰਨੇ ਜਾਫੀ ਵੀ ਬਿਲਕੁਲ ਤਿਆਰ ਬਰ ਤਿਆਰ ਹੈ, ਪਰ ਆਹ ਸੰਧਵਾਂ ਵਾਲਾ ਵੀ ਕਹਿੰਦੇ ਬੱਬਰ ਸ਼ੇਰ ਆਪਣੀ ਟੀਮ ਲਈ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ। 20 ਨੰਬਰਾਂ ਤੇ ਹਾਰ ਜਿੱਤ ਹੈ, ਕਿਹੜੀ ਟੀਮ ਮੁਕਾਬਲਾ ਜਿੱਤੇਗੀ, ਇਹ ਤਾਂ ਸਮੇਂ ਦੀਆਂ ਗੱਲਾਂ ਹੋਣੀਆਂ। ਪਰ ਸੰਧਵਾਂ ਵਾਲੇ ਵੀ ਬੱਬਰ ਸ਼ੇਰ, ਚਾਰੇ ਜਾਫੀ ਇਸ ਸਮੇਂ ਮਾਰਦੇ ਪੱਟਾਂ ਤੇ ਥਾਪੀਆਂ। ਇਸ ਸਮੇਂ ਚਾਰੇ ਜਾਫੀ ਵੀ ਤਿਆਰ ਹੈ ਕਿ ਜਦੋਂ ਰੁੱਤ ਖੇਡਾਂ ਦੀ ਆਵੇ, ਮੁੰਡਾ ਡੰਡ ਬੈਠਕਾਂ ਲਾਵੇ, ਆ ਬਾਪੂ ਬੂਰੀ ਮੱਝ ਲਿਆਵੇ, ਜਿਹਦਾ ਦੁੱਧ ਡੈਰੀ ਨਾ ਜਾਵੇ। ਅਚਾਰ ਬੱਕਰੇ ਦਾ ਪਾਉਣਾ ਪੈਂਦਾ ਏ, ਜੇ ਪੁੱਤ ਨੂੰ ਪਲੇਅਰ ਬਣਾਉਣਾ ਤੇ ਘਰੋਂ ਖਵਾਉਣਾ ਪੈਂਦਾ ਏ। ਘਰੋਂ ਖਵਾ ਕੇ ਪੁੱਤ ਪਲੇਅਰ ਬਣਦੇ ਆ। ਇੱਧਰਲੇ ਪਾਸੇ ਵੀ ਦੇਖਦੇ ਹਾਂ ਕਿ ਆਹ ਸੰਧਵਾਂ ਵਾਲਾ ਯੋਧਾ ਵੀ ਅੱਜ ਆਹ ਸਿਰੇ ਦੀਆਂ ਕਬੱਡੀਆਂ ਪਾ ਰਿਹਾ ਤੇ ਸਾਹਮਣੇ ਜਾਫੀ ਐਸ ਸਮੇਂ ਗੋਲੀਆਂ ਵਾਲਾ, ਆਹ ਜਾਫੀ ਜੱਫਾ ਨਹੀਂ ਲਾ ਸਕਿਆ। ਨੰਬਰ ਐਸ ਸਮੇਂ ਸੰਧਵਾਂ ਵਾਲਾ ਰੇਡਰ ਆਪਣੀ ਟੀਮ ਲਈ ਸ਼ਾਨਦਾਰ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ। ਚੱਲ ਵੀ ਸਾਹਮਣੇ ਗੱਭਰੂ, ਪਾ ਕਬੱਡੀ। ਅਗਲੀਆਂ ਟੀਮਾਂ ਤਿਆਰ ਬਰ ਤਿਆਰ।
ਬਾਕੀ ਵੀ ਗੋਲੀਆਂ ਦੇ ਥੋੜ੍ਹੇ ਜਿਹੇ ਸਪੋਰਟਰ ਮੇਰੇ ਵੀ ਸਾਈਡ ਤੇ ਰਹਿਣਾ। ਸਾਡੀ ਕਮੇਟੀ ਵੱਲੋਂ ਬੇਨਤੀ ਹੈ ਕਿ ਆਪਾਂ ਥੋੜ੍ਹਾ ਜਿਹਾ ਸਾਈਡ ਤੇ ਹੀ ਖੜ੍ਹੇ ਹੋਣਾ ਹੈ। ਇੱਕ ਇੱਕ ਨੰਬਰ ਦੀ ਲੜਾਈ ਹੈ, ਪਰ ਸਾਹਮਣੇ ਦੇਖਦੇ ਹਾਂ ਕਿ ਗੋਲੀਆਂ ਵਾਲਾ ਯੋਧਾ ਵੀ ਅੱਜ ਸਿਰੇ ਦੀਆਂ ਗੱਲਾਂ ਕਰ ਰਿਹਾ ਹੈ, ਸਿਰੇ ਦੇ ਨੰਬਰ ਆਪਣੀ ਟੀਮ ਲਈ ਪ੍ਰਾਪਤ ਕਰ ਰਿਹਾ ਹੈ। ਸਾਹਮਣੇ ਸੰਧਵਾਂ ਵਾਲਾ ਇਸ ਸਮੇਂ ਗੱਭਰੂ ਨੌਜਵਾਨ ਰੇਡਰ ਰੇਡ ਤੇ ਹੈ। ਚਾਰ ਜਾਫੀ ਵੀ ਤਿਆਰ ਬਰ ਤਿਆਰ ਹੈ ਕਿ ਖੇਡਾਂ ਵਾਲਿਓ ਖੇਡਣ ਨੂੰ ਜੀ ਕਰਦਾ, ਜਿਹਨੂੰ ਆਖਦੇ ਕੌੜ ਕਬੱਡੀਆਂ ਨੇ। ਕਈ ਖੇਡਦੇ ਹਿੱਕ ਦੇ ਜ਼ੋਰ ਨਾਲ, ਕਈਆਂ ਗੁੱਟ ਫੜ ਕੈਂਚੀਆਂ ਛੱਡੀਆਂ ਨੇ। ਵਾਰੇ ਜਾਈਏ ਉਹਨਾਂ ਖਿਡਾਰੀਆਂ ਦੇ, ਜਿਨ੍ਹਾਂ ਨੇ ਮੁਫਤ 'ਚ ਭੰਨਾਈਆਂ ਹੋਈਆਂ ਹੱਡੀਆਂ ਨੇ। ਕੋਈ ਸਮਾਂ ਸੀ ਜਦੋਂ ਕਬੱਡੀ ਦਾ ਕੌਡੀ ਮੁੱਲ ਨਹੀਂ ਪਿਆ, ਅੱਜ ਡਾਲਰਾਂ ਪੌਂਡਾਂ ਦੀ ਖੇਡ ਕਬੱਡੀ ਹੈ। ਤੇ ਸਾਹਮਣੇ ਗੋਲੀਆਂ ਵਾਲੇ ਗੱਭਰੂ ਦੀ ਪਾਈ ਹੋਈ ਰੇਡ ਤੇ ਸੰਧਵਾਂ ਵਾਲੇ ਵੀ ਚਾਰ ਜਾਫੀ ਤਿਆਰ ਹੈ। ਆ ਸੋਹਣ ਰੁੜਕੀ ਵਾਲਾ, ਇਹ ਸੋਹਣ ਰੁੜਕੀ ਵਰਗਾ ਹੈ। ਆ ਜੱਫਾ ਲਾ ਕੇ ਗੱਭਰੂ ਮੈਨੂੰ ਲੱਗਦਾ ਕਿ ਆਪਣੀ ਟੀਮ ਲਈ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ। ਸੋ ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਮਨਪ੍ਰੀਤ ਡੀਜੇ ਲਾਈਕ ਮੇਰੇ ਵੀਰ ਗੜ੍ਹਸ਼ੰਕਰ ਸਿਟੀ ਪਿੰਡ ਮੌਲਾ ਵਾਹਦ, ਜਿਨ੍ਹਾਂ ਦਾ ਸਾਊਂਡ ਬੜਾ ਪਿਆਰੀ ਸਾਊਂਡ ਹੈ। ਹਰ ਖੁਸ਼ੀ ਦੇ ਪਲ, ਹਰ ਖੇਡ ਮੇਲੇ ਦੇ ਵਿੱਚ ਮਨਪ੍ਰੀਤ ਡੀਜੇ ਲਾਈਕ ਸਾਊਂਡ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੀ ਛੋਟੀ ਆਵਾਜ਼ ਨੂੰ ਵੱਡੀ ਕਰਕੇ ਤੁਹਾਡੇ ਤੱਕ ਪਹੁੰਚਾ ਰਹੇ ਹੈ। ਸਾਹਮਣੇ ਚਾਰੇ ਜਾਫੀ ਵੀ ਤਿਆਰ ਹੈ ਕਿ ਜ਼ੋਰ ਜਵਾਨੀ ਦੇ ਮੁਕਾਬਲੇ ਹੈ ਕਿ ਕੁੱਟ ਕੁੱਟ ਮਾਂ ਨੇ ਖਵਾਈਆਂ ਚੂਰੀਆਂ, ਚੁੰਘ ਕੇ ਜਵਾਨ ਹੋਏ ਮੱਝਾਂ ਬੂਰੀਆਂ। ਜਦੋਂ ਲਾਈ ਦਾ ਮੈਦਾਨ ਵਿੱਚ ਗੇੜਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ, ਨਾਂ ਬੋਲਦਾ ਸਪੀਕਰਾਂ 'ਚ ਤੇਰਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ। ਅੱਜ ਸਾਡੇ ਮਨਪ੍ਰੀਤ ਡੀਜੇ ਸਾਊਂਡ ਸਰਵਿਸ ਰਾਹੀਂ ਸਾਡੀ ਆਵਾਜ਼ ਵੀ ਤੁਹਾਡੇ ਤੱਕ ਪੁੱਜ ਰਹੀ ਹੈ। ਬੜੀ ਪਿਆਰੀ ਸਾਊਂਡ ਹੈ। ਸਾਹਮਣੇ ਤਿੰਨੇ ਜਾਫੀ ਵੀ ਤਿਆਰ ਬਰ ਤਿਆਰ ਹੈ। ਇਸ ਸਮੇਂ ਗੱਭਰੂ ਦੀ ਪਾਈ ਹੋਈ ਰੇਡ ਹੈ। ਉਰਲੀ ਕੰਨੀ ਤੋਂ ਗੱਭਰੂ ਆ ਜੱਫਾ ਲਾਉਣ ਦੀ ਕੋਸ਼ਿਸ਼ ਹੈ।
ਲੱਗ ਗਿਆ, ਲੱਗ ਗਿਆ, ਬਸ ਹੋ ਗਿਆ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਜੋ ਸਾਡੇ ਡਿਪਟੀ ਸਪੀਕਰ ਸਰਦਾਰ ਜੈ ਕਿਸ਼ਨ ਜੀ ਰੌਲੀ ਸਾਹਿਬ, ਸੋ ਸਾਡੇ ਖੇਡ ਮੇਲੇ ਦੇ ਵਿੱਚ ਉਹਨਾਂ ਦੇ ਪੀਐਸ ਸਾਹਿਬ ਪੁੱਜੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ ਦਾ। ਬੜੀ ਸਿਆਸੀ ਜ਼ਿੰਦਗੀ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਖੇਡ ਮੇਲੇ ਦੇ ਵਿੱਚ ਪੁੱਜ ਗਏ। ਅਸੀਂ ਸਮੁੱਚੀ ਗ੍ਰਾਮ ਪੰਚਾਇਤ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਇਸ ਸਮੇਂ ਬਹੁਤ ਹੀ ਤਗੜਾ ਮੁਕਾਬਲਾ, ਪਹਿਲਾ ਸੈਮੀ ਫਾਈਨਲ ਮੈਚ ਹੈ ਆ, 70 ਕਿਲੋ ਵਰਗ ਦਾ ਚੱਲ ਰਿਹਾ ਹੈ। ਚਾਰੇ ਜਾਫੀ ਵੀ ਗੋਲੀਆਂ ਦੇ ਤਿਆਰ ਹੈ। ਇਸ ਸਮੇਂ ਆ 2 ਨੰਬਰ ਕੰਨੀ ਤੋਂ ਜੱਫਾ ਲਾਉਣ ਦੀ ਕੋਸ਼ਿਸ਼ ਹੈ, ਪਰ ਰੇਡਰ ਵੀ ਕਹਿੰਦੇ ਸੰਧਵਾਂ ਵਾਲਾ ਬਿਲਕੁਲ ਫੁੱਲ ਹੁਸ਼ਿਆਰ ਹੈ। ਆਪਣੀ ਟੀਮ ਲਈ ਸ਼ਾਨਦਾਰ ਨੰਬਰ ਲੈ ਕੇ ਗੱਭਰੂ ਨੌਜਵਾਨ ਇਸ ਸਮੇਂ ਵਾਪਸ ਜਾਂਦਾ ਹੋਇਆ। ਅਗਲੀਆਂ ਟੀਮਾਂ ਮੌਲਾ ਤੇ ਖਾਨਪੁਰ ਦੀਆਂ ਟੀਮਾਂ ਤਿਆਰ ਬਰ ਤਿਆਰ ਹੋ ਜਾਓ ਜੀ।
ਦੇਖੋ, ਦੇਖੋ ਮੇਰੇ ਵੀਰ, ਦੇਖੋ ਮੇਰੇ ਮਾਲਕ, ਮੇਰਾ ਸੱਚੇ ਪਾਤਸ਼ਾਹ ਸਤਿਗੁਰ ਮਿਹਰ ਭਰਿਆ ਹੱਥ ਰੱਖਣ, ਸੰਤ ਮਹਾਂਪੁਰਸ਼ ਚੜ੍ਹਦੀ ਕਲਾ ਰੱਖਣ ਇਹਨਾਂ ਖਿਡਾਰੀਆਂ ਤੇ, ਕਿਉਂਕਿ ਕਬੱਡੀ ਸੱਟਾਂ ਰੋੜਿਆਂ ਦੀ ਖੇਡ ਮੰਨੀ ਜਾਂਦੀ ਹੈ। ਪਰ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ ਕਿ ਸਤਿਗੁਰ ਖਿਡਾਰੀ ਹੱਸਦੇ ਆਏ ਤੇ ਹੱਸਦੇ ਆਪਣੇ ਘਰਾਂ ਨੂੰ ਜਾਣ, ਸੱਟਾਂ ਚੋਟਾਂ ਤੋਂ ਬੱਬਰ ਸ਼ੇਰਾਂ ਨੂੰ ਬਚਾ ਕੇ ਰੱਖਣ। ਸਾਹਮਣੇ ਦੇਖਦੇ ਹਾਂ ਕਿ ਇਸ ਸਮੇਂ ਚਾਰ ਆਹ ਜਾਫੀ ਵੀ ਬਿਲਕੁਲ ਸੰਧਵਾਂ ਵਾਲੇ ਤਿਆਰ ਬਰ ਤਿਆਰ ਹੈ। ਹੁਣ ਵਿਉਂਤਬੰਦੀ ਬਣਾਉਣੀ ਪੈਂਦੀ ਹੈ ਕਿ ਪਹਿਲਾਂ ਹੁਣ ਕਿਹੜੇ ਜਾਫੀ ਤੋਂ ਜੱਫਾ ਲਵਾਇਆ ਜਾਏ। ਧਰਤੀ ਮਾਤਾ ਨੂੰ ਟੇਕਿਆ ਮੱਥਾ, ਸੂਰਜ ਦੇਵਤੇ ਤੋਂ ਲਈ ਹੈ ਸ਼ਕਤੀ। ਚਾਰ ਜਾਫੀਆਂ ਦੀ ਘੁੰਮਦੀ ਹੋਈ ਘੇਰੀ ਦੇ ਵਿੱਚੋਂ ਲੈ ਵੀ ਇੱਧਰ ਵੀ ਚਾਰੇ ਜਾਫੀ ਬਿਲਕੁਲ ਤਿਆਰ ਬਰ ਤਿਆਰ ਹੈ। ਪਰ ਦੇਖਦੇ ਹਾਂ ਕਿ ਗੱਭਰੂ ਨੌਜਵਾਨ ਇਸ ਸਮੇਂ ਉਰਲੀ ਕੰਨੀ, ਪਰ ਸਾਹਮਣੇ ਮੈਨੂੰ ਲੱਗਦਾ ਕਿ ਵਿਸਲ ਵੱਜ ਗਈ ਹੈ, ਡਬਲ ਟੱਚ ਦਾ ਇਸ਼ਾਰਾ ਤੇ ਨੰਬਰ ਇਸ ਸਮੇਂ ਰੇਡਰ ਦੇ ਹਿੱਸੇ ਜੁੜ ਚੁੱਕਾ ਹੈ। ਸਾਹਮਣੇ ਤਿੰਨੇ ਜਾਫੀ ਵੀ ਤਿਆਰ ਬਰ ਤਿਆਰ ਹੈ। ਕਾਕੇ, ਵਿਉਂਤਬੰਦੀ ਦੇ ਨਾਲ ਹੀ ਆਹ ਜੱਫਾ ਲਾਉਣਾ ਪੈਣਾ ਹੈ। ਆਹ ਚੋਟੀ ਦਾ ਰੇਡਰ ਹੈ, ਆਹ ਜਾਫੀ ਵੀ ਸਿਰੇ ਦਾ, ਆਹ ਮਾਰਿਆ ਹੋਇਆ ਪੰਪ ਹੈ, ਅਜੇ ਵੀ ਪੂਰੀ ਕੋਸ਼ਿਸ਼ ਹੈ, ਪਰ ਰੇਡਰ ਵੀ ਇਸ ਸਮੇਂ ਸੰਧਵਾਂ ਵਾਲਾ ਆਪਣੀ ਟੀਮ ਲਈ ਸ਼ਾਨਦਾਰ ਨੰਬਰ ਲੈ ਕੇ ਵਾਪਸ ਆਉਂਦਾ ਹੋਇਆ। ਇਹ 20 ਨੰਬਰਾਂ ਤੇ ਹਾਰ ਜਿੱਤ ਹੋਣੀ ਹੈ। ਅੱਜ ਤੱਕ ਕਲੱਬਾਂ ਵਰਗਾ ਮੈਚ ਆ 70 ਕਿਲੋ ਦਾ ਮੌਲਾ ਬਹਾਦਰਪੁਰ ਦੀ ਧਰਤੀ ਤੇ ਦੇਖਣ ਨੂੰ ਮਿਲਿਆ। ਸਾਹਮਣੇ ਗੱਭਰੂ ਦੀ ਪਾਈ ਹੋਈ ਰੇਡ ਤੇ ਤਿੰਨ ਜਾਫੀਆਂ ਦੀ ਘੁੰਮਦੀ ਹੋਈ ਘੇਰੀ ਆ, ਪਰ ਨੰਬਰ ਇਸ ਸਮੇਂ ਰੇਡਰ ਦੇ ਹਿੱਸੇ ਜੁੜ ਚੁੱਕਾ ਹੈ ਕਿ ਜਦ ਤੱਕ ਟੱਚ ਨਹੀਂ ਵੱਜਦਾ, ਚੈਨ ਤੋੜ ਨਹੀਂ ਸਕਦੇ ਤਿੰਨੇ ਜਾਫੀ, ਕਿ ਤਿੰਨ ਭਾਈਆਂ ਨੂੰ ਫੜ ਕੇ ਚੈਨ ਬਣਾਉਣੀ ਪੈਂਦੀ ਹੈ। ਜੇ ਰੇਡਰ ਨਾ ਮੰਨੇ ਤਾਂ ਗੱਲ ਮਨਾਉਣੀ ਪੈਂਦੀ ਹੈ। ਹੁਣ ਕੌਣ ਜੱਫਾ ਭਰਦਾ, ਕੌਣ ਬੱਲੇ ਬੱਲੇ ਕਰਾਉਂਦਾ, ਪਰ ਜਾਫੀ ਵੀ ਚੋਟੀ ਦਾ ਹੈ। ਇਧਰਲੇ ਪਾਸੇ ਆਹ ਰੇਡਰ ਵੀ ਸਿਰੇ ਦਾ, ਪਰ ਹੁਣ ਦੇਖਦੇ ਕਿ ਪੂਰੀ ਕੋਸ਼ਿਸ਼ ਹੈ। ਬਈ ਤਾੜੀਆਂ ਮਾਰੋ ਤੇ ਮੈਚ ਵਧੀਆ ਲੱਗਾ ਹੈ। ਇਹ ਹੈ ਕਬੱਡੀ, ਕਹਿੰਦੇ ਸਾਰੀਆਂ ਖੇਡਾਂ ਦਾ ਮਿਸ਼ਰਣ ਮੰਨਿਆ ਜਾਂਦਾ ਹੈ। ਕਈ ਵਾਰੀ ਭਲਵਾਨਾਂ ਵਰਗੇ ਦਾਅ ਲੱਗਦੇ ਹੈ, ਕਈ ਵਾਰੀ ਜਿਮਨਾਸਟਿਕ ਵਰਗੀ ਖੇਡ ਬਣ ਜਾਂਦੀ ਹੈ, ਕਈ ਵਾਰੀ ਰੇਸਾਂ ਵਰਗੀ ਰੇਸ ਲੱਗ ਜਾਂਦੀ ਹੈ। ਇਹ ਤਾਂ ਸਾਰੀਆਂ ਖੇਡਾਂ ਦਾ ਮਿਸ਼ਰਣ ਹੈ, ਕਹਿੰਦੇ ਕਬੱਡੀ ਮੰਨਿਆ ਜਾਂਦਾ, ਜਿਹਦੇ 'ਚ ਹਰ ਤਰ੍ਹਾਂ ਦੇ ਦਾਅ ਵਰਤੇ ਜਾਂਦੇ ਆ। ਤੇ ਸਾਹਮਣੇ ਗੱਭਰੂ ਦੀ ਪਾਈ ਹੋਈ ਰੇਡ ਹੈ ਤੇ ਗੋਲੀਆਂ ਵਾਲਾ ਗੱਭਰੂ ਇਸ ਸਮੇਂ ਆਪਣੀ ਟੀਮ ਲਈ ਇੱਕ ਅੰਕ ਦਾ ਹੋਰ ਇਹ ਵਾਧਾ ਕਰਦਾ ਹੋਇਆ। ਚੱਲ ਵੀ ਸਾਹਮਣੇ ਗੱਭਰੂ ਪਾ ਕਬੱਡੀ, ਤਿੰਨੇ ਜਾਫੀ ਵੀ ਮਾਰਦੇ ਪੱਟਾਂ ਤੇ ਥਾਪੀਆਂ। ਹੁਣ ਕੌਣ ਡੱਕਦਾ ਕਾਕੇ, ਕੰਮ ਕਰਨਾ ਪੈਣਾ। ਜਾਫੀ ਵੀ ਚੋਟੀ ਦਾ, ਪਰ ਸਾਹਮਣੇ ਦੇਖਦੇ ਹਾਂ ਕਿ ਰੇਡਰ ਵੀ ਇਸ ਸਮੇਂ ਸੰਧਵਾਂ ਵਾਲਾ ਆਪਣੀ ਟੀਮ ਲਈ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ। ਇੱਕ ਪਾਸੇ ਸਾਡੇ ਮਾਰਸ਼ਲ ਰਾਮਪੁਰ ਬਿਰਲੋਂ, ਦੂਜੇ ਪਾਸੇ ਸਾਡੇ ਰੌਕੀ ਪਹਿਲਵਾਨ ਜੀ ਮੌਲੇ ਵਾਲੇ ਵੱਡੀਆਂ ਜ਼ਿੰਮੇਵਾਰੀਆਂ ਸੇਵਾਵਾਂ ਨਿਭਾ ਰਹੇ ਹੈ। ਉੜਦੀ ਹੋਈ ਮਾਂ ਮਿੱਟੀ ਦੀ ਧੂੜ ਹੈ। ਚਾਰ ਜਾਫੀਆਂ ਦੀ ਘੁੰਮਦੀ ਹੋਈ ਘੇਰੀ ਦੇ ਵਿੱਚੋਂ ਹੁਣ ਕੌਣ ਜੱਫਾ ਭਰਦਾ ਵਿੱਚ। ਆਹ ਪਤਲਾ ਪਤੰਗ ਜਿਹਾ ਸਰੀਰ ਹੈ, ਮਾਸਾ ਵੀ ਮਾਸ ਨਹੀਂ ਵੱਧ ਪਿੰਡੇ ਦੇ, ਪਰ ਜੱਫੇ ਠੋਕ ਕੇ ਲਾਉਂਦਾ ਹੈ, ਕੰਮ ਸਿਰੇ ਦੇ ਕਰਦਾ ਹੈ, ਪਰ ਸਾਹਮਣੇ ਰੇਡਰ ਵੀ ਇਸ ਸਮੇਂ ਗੋਲੀਆਂ ਵਾਲਾ ਆਪਣੀ ਟੀਮ ਲਈ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ। ਬਹੁਤ ਹੀ ਵਧੀਆ, ਇੱਧਰ ਦੇਖੋ ਪਟਾਕੇ ਪੈ ਰਹੇ ਐ, ਢੋਲਾਂ ਵੱਜ ਰਹੇ ਐ, ਮੁਕਾਬਲਾ ਚੋਟੀ ਦਾ ਕਿ ਛੱਡ ਦੇ ਛੋਟੇ ਵੀਰਿਆ ਕਰਨੀ ਆਹ ਰੀਸ ਸ਼ਰਾਬੀਆਂ ਦੀ। ਆਓ ਵੇਖ ਪਟਾਕੇ ਪੈਂਦੇ, ਕਬੱਡੀ ਖੇਡ ਪੰਜਾਬੀਆਂ ਦੀ। ਹਾਂ, ਨਸ਼ਿਆਂ ਪੱਤਿਆਂ ਦੀਆਂ ਰੀਸਾਂ ਨਾ ਕਰਿਆ ਕਰੋ, ਖਿਡਾਰੀਆਂ ਦੀਆਂ ਰੀਸਾਂ ਕਰੋ ਕਿ ਅਸੀਂ ਵੀ ਵਧੀਆ ਖਿਡਾਰੀ ਬਣੀਏ, ਅਸੀਂ ਵੀ ਆਪਣੇ ਮਾਤਾ ਪਿਤਾ ਦਾ, ਆਪਣੇ ਨਗਰ ਦਾ ਕਬੱਡੀ ਦੇ ਵਿੱਚ ਨਾਂ ਰੋਸ਼ਨ ਕਰੀਏ। ਸਾਹਮਣੇ ਗੱਭਰੂ ਦੀ ਪਾਈ ਹੋਈ ਰੇਡ ਹੈ, 21-22 ਸਾਲ ਦੀ ਉਮਰ ਹੈ ਕਿ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਇਹਦੇ ਨਾਲ ਹੀ ਮੈਚ ਜਿਹੜਾ ਸਮਾਪਤ ਹੋ ਗਿਆ ਤੇ ਗੋਲੀਆਂ ਦੀ ਟੀਮ, ਮੈਨੂੰ ਲੱਗਦਾ ਕਿ ਮੈਂ